ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। ਆਪਾਂ ਦੇਖੋ ਸ਼ਹਿਰਕਾਂ ਨੂੰ ਪਾਇਆ ਸੀ ਚਿੜੀਆਂ ਨੂੰ ਖਾਣ ਨੂੰ ਅੱਜ ਫੇਰ, ਤੇ ਦੋ ਕੀ ਆਈਆਂ ਵਾ। ਕੰਧ ਦੇ ਉੱਤੇ ਰੱਖਿਆ ਸੀ ਮੈਂ ਖਾਣ ਨੂੰ, ਤੇ ਆ ਗਏ, ਆ ਗਏ, ਆ ਗਏ। ਵਾਹਿਗੁਰੂ ਮਿਹਰ ਕਰੀ ਇਹਨਾਂ ਜਾਨਵਰਾਂ ਤੇ। ਵੇਖੋ ਕਿੰਨੀ ਠੰਡ, ਕਿੰਨੀ ਧੁੰਦ ਆ, ਤੇ ਇਹ ਵਿਚਾਰੇ ਇੱਦਾਂ ਕੋਠਿਆਂ ਤੇ ਬੈਠੇ ਆ ਵੀ ਚਲੋ ਕੋਈ ਨਾ ਕੋਈ ਸਾਨੂੰ ਹਨਾ ਖਾਣ ਨੂੰ ਪਾਊਗਾ ਕੁਛ ਖਾਣ ਨੂੰ ਤੇ ਖਾ ਲਾਂਗੇ। ਤੇ ਆਪਣਾ ਵੀ ਫਰਜ਼ ਬਣਦਾ ਜੀ, ਮਾਲਕ ਦਿੰਦਾ ਵਾਹਿਗੁਰੂ, ਮੇਰੇ ਪੀਰੋ ਮੁਰਸ਼ਿਦ ਦਿੰਦੇ ਆ, ਤੇ ਇਹਨਾਂ ਜੋਗਾ ਵੀ ਦੇ ਦਿੰਦਾ ਵਾ। ਜਿੰਨੇ ਕੁ ਜੋਗੇ ਹੈਗੇ ਮਾਲਕ ਨੇ ਕੀਤੇ ਆ। ਤੇ ਮੈਂ ਉਹ ਕੰਧ ਤੇ ਰੱਖ ਕੇ ਗਿਆ ਸੀ ਖਾਣ ਨੂੰ, ਤੇ ਉਹ ਖਾਂਦੀਆਂ ਵਾ ਕੁਛ ਤਾਂ ਉੱਤੇ ਬਹਿ ਕੇ, ਪਰ ਇਹ ਡਰਦੇ ਜ਼ਿਆਦੇ ਇਨਸਾਨਾਂ ਤੋਂ। ਦੇਖੋ ਬਹੁਤ ਜ਼ਿਆਦਾ ਡਰਦੇ ਆ, ਡਰ ਡਰ ਕੇ ਆਉਂਦੇ ਆ ਖਾਣ, ਪਤਾ ਨਹੀਂ ਸਾਨੂੰ ਫੜ ਲੈਣਾ, ਕੀ ਕਰ ਦੇਣਾ ਇਹਨਾਂ ਨੇ। ਤੇ ਆਪਣੀ ਤੇ ਇਹੋ ਜਿਹੀ ਕੋਈ ਨਹੀਂ ਸੀਗੀ ਮਨ ਵਿੱਚ, ਵੈਸੇ ਹੀ ਚਲੋ ਪੁੰਨ ਹੁੰਦਾ ਜੀ, ਪੁੰਨ ਕੀਤਿਆਂ ਵਾਧਾ ਹੀ ਆ ਪੁੰਨ ਦਾਨ, ਪਾਪ ਕੀਤਿਆਂ ਵਾਧਾ ਫੁੱਲਦਾ। ਤੇ ਮਾਲਕ ਨੇ ਕੀਤੇ ਇੰਨੇ ਕੁ ਜੋਗੇ ਦਿਲ ਕੀਤੇ ਆ, ਮਨ ਇੱਦਾਂ ਦਾ ਕੀਤਾ ਹੋਇਆ ਵੀ ਇਹਨਾਂ ਜਾਨਵਰਾਂ ਨੂੰ, ਗਾਵਾਂ ਕੁੱਤਿਆਂ ਨੂੰ, ਪੰਛੀਆਂ ਨੂੰ ਦਈਏ ਕੁਛ ਨਾ ਕੁਛ ਖਾਣ ਨੂੰ। ਤੇ ਚਲੋ ਸਾਰਾ ਕੁਛ ਉਹਦਾ ਹੀ ਆ, ਮਾਲਕ ਦਾ ਹੀ ਆ, ਪਰਮਾਤਮਾ ਦਾ ਹੀ ਆ, ਅਕਾਲ ਪੁਰਖ ਵਾਹਿਗੁਰੂ ਦਾ ਹੀ ਆ ਜੀ। ਜਿੰਨਾ ਕੁ ਹੁੰਦਾ ਇਹਨਾਂ ਨੂੰ ਦਈਦਾ ਵਾ, ਤੇ ਮਾਲਕ ਕਿਰਪਾ ਕਰੇ ਜੀ, ਲੇਖੇ ਲਾਵੇ ਮਾਲਕ ਸੱਚੇ ਪਾਤਸ਼ਾਹ, ਸਭ ਦਾ ਹੀ ਭਲਾ, ਕੁੱਲ ਦਾ ਹੀ ਭਲਾ ਕਰੇ, ਸੰਗਤ ਦਾ ਭਲਾ ਕਰੇ। ਤੇ ਮੈਂ ਤਾਂ ਇੱਧਰ ਅੰਦਰ ਵਾਂ ਲੁਕਿਆ ਹੋਇਆ, ਅਗਰ ਬਾਹਰ ਗਿਆ ਤਾਂ ਇਹਨਾਂ ਨੇ ਉੱਡ ਜਾਣਾ ਸਾਰਿਆਂ ਨੇ, ਖਾਣਾ ਵੀ ਨਹੀਂ ਕੁਛ ਵੀ। ਤੇ ਆਹ ਦੇਖੋ ਖਾਂਦੀਆਂ ਵਾ, ਤੇ ਡਰ ਡਰ ਕੇ ਖਾਂਦੀਆਂ, ਪਰ ਕੁਛ ਥੱਲੇ ਵੀ ਡਿੱਗਾ ਹੋਇਆ ਵਾ, ਉਹ ਖਾਂਦੀਆਂ। ਤੇ ਜ਼ਰੂਰ ਕੁਛ ਨਾ ਕੁਛ ਤੁਸੀਂ ਵੀ ਪਾਇਆ ਕਰੋ ਬੇਜ਼ਬਾਨਾਂ ਨੂੰ। ਤੇ ਮੈਂ ਪਹਿਲਾਂ ਵੀ ਕਿਹਾ, ਜਿਹੜਾ ਦਾਨ ਪੁੰਨ ਕੀਤਾ ਵਾਧਾ ਹੀ ਆ ਜੀ, ਜ਼ਰੂਰ ਲਾ ਲੇਖੇ ਲਾਉਂਦਾ ਅਕਾਲ ਪੁਰਖ ਵਾਹਿਗੁਰੂ ਜੀ, ਉਹ ਮੇਰੇ ਪੀਰੋ ਮੁਰਸ਼ਿਦ ਜ਼ਰੂਰ ਲੇਖੇ ਲਾਉਂਦੇ ਆ ਜੀ। ਤੇ ਇਹਨਾਂ ਜਾਨਵਰਾਂ ਨੂੰ ਜ਼ਰੂਰ ਦਿਆ ਕਰੋ, ਪੰਛੀਆਂ ਨੂੰ ਵੀ ਕੁਛ ਨਾ ਕੁਛ ਖਾਣ ਨੂੰ ਕੋਠੇ 'ਤੇ ਰੱਖਿਆ ਕਰੋ, ਪਾਣੀ ਵੀ ਰੱਖਿਆ ਕਰੋ। ਤੇ ਜਿੱਦਾਂ ਰੁੱਖਾਂ ਦੀ ਲਗਾਤਾਰ ਕਟਾਈ ਹੋ ਰਹੀ ਆ, ਤੇ ਇਹਨਾਂ ਵਿਚਾਰਿਆਂ ਦਾ ਰਹਿਣ ਬਸੇਵਾ ਵੀ ਬਹੁਤ ਹੁਣ ਘੱਟ ਹੀ ਹੋ ਗਿਆ। ਹੁਣ ਘਰਾਂ ਘੁਰਾਂ ਦੀਆਂ ਛੱਤਾਂ 'ਤੇ ਵਿਚਾਰੇ ਰਹਿ ਕੇ ਗੁਜ਼ਾਰਾ ਕਰਦੇ ਆ। ਤੇ ਇਹਨਾਂ ਨੂੰ ਅੱਜ ਕੱਲ੍ਹ ਬਾਹਰ ਖੇਤਾਂ 'ਚ ਵੀ ਕੁਛ ਖਾਣ ਨੂੰ ਨਹੀਂ ਹੈਗਾ, ਕਿਉਂਕਿ ਕਣਕ ਹੈਗੀ ਬੀਜੀ, ਤੇ ਘਰਾਂ ਘੁਰਾਂ 'ਚੋਂ ਹੀ ਆ ਵਿਚਾਰੇ, ਗਲੀਆਂ ਗੁਲੀਆਂ 'ਚੋਂ, ਕੋਠਿਆਂ 'ਤੇ ਜੇ ਕੋਈ ਪਾ ਦਿੰਦਾ ਤਾਂ ਖਾ ਲੈਂਦੇ ਆ। ਤੇ ਚਲੋ ਖਾ ਕੇ ਉੱਡ ਗਏ ਹੁਣ ਸਾਰੇ। ਤੇ ਇਸੇ ਨਾਲ ਹੀ ਸਾਰਿਆਂ ਨੂੰ, ਮੇਰੇ ਵੀਰਾਂ ਨੂੰ, ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।